ਗੱਲ ਕਰਨੀ ਹੈ ਬਸ ਵੀਰ ਬਣ।
ਕੋਈ ਨਾ, ਮੈਂ ਕਰ ਲੈਣਾ ਕਹਿ।
ਕਰ ਲੈ, ਕਰ ਲੈ, ਕਰ ਲੈ, ਕਰ ਲੈ, ਕੋਈ ਨੀ। ਕਰ ਲੈ।
ਹੈਲੋ, ਵਧੀਆ ਬਾਈ। ਉਹ ਯਾਰ ਗੱਲ ਪਤਾ ਕੀ ਆ ਯਾਰ, ਐਵੇਂ ਯਾਰ ਪਤਾ ਹੀ ਗੱਲ ਆ, ਹੁਣ ਘਰੋਂ ਬਾਹਰ ਵੀ ਨਾ ਜਾਈਏ ਯਾਰ। ਕੱਲ ਦੇ ਮੇਰੇ ਪਿੱਛੇ ਮੁਲਾਜ਼ਮ ਲੱਗੇ ਫਿਰਦੇ ਨੇ, ਇਹ ਕੋਈ ਗੱਲਾਂ ਥੋੜ੍ਹਾ ਨਹੀਂ ਯਾਰ। ਲੈ ਥੋੜ੍ਹਾ ਜਦੋਂ ਮੈਂ ਕਿਸੇ ਮੈਂ ਮੋਰਚੇ ਜਾਣਾ, ਕਿਤੇ ਵੀ ਜਾਣਾ, ਆਹ ਕੰਮ ਹੁੰਦੇ ਆ ਬਾਈ, ਗਲਤ ਗੱਲ ਆ ਯਾਰ ਏਦਾਂ ਯਾਰ, ਇਹ ਤਾਂ ਕੋਈ ਗੱਲ ਨਹੀਂ, ਮੈਂ ਕਰਦਾ ਆਪਣਾ।
ਬਾਈ ਆਪਾਂ
ਇਹ ਸਿਸਟਮ ਬਹੁਤ ਮਾੜਾ ਯਾਰ।
ਉਹ ਬਾਈ ਆ ਜਾ, ਇੱਕ ਮਿੰਟ, ਇੱਕ ਮਿੰਟ, ਆ ਜਾ, ਬਹਿ ਜਾ, ਮੈਂ ਤੈਨੂੰ ਸਮਝਾ ਦਿੰਦਾ ਸੀ। ਕਰ ਲਈ ਗੱਲ?
ਨਹੀਂ, ਮੈਂ ਤਾਂ ਕੱਲ ਬੂਟੇ 'ਤੇ ਪਾਣੀ ਪਾਉਣ ਗਿਆ, ਉੱਥੇ ਮੁਲਾਜ਼ਮ, ਉੱਧਰ ਗਿਆ, ਉੱਥੇ ਮੁਲਾਜ਼ਮ, ਯਾਰ ਇਹ ਗੱਲ ਥੋੜ੍ਹਾ ਯਾਰ।
ਸਹਿਮਤ ਆ ਯਾਰ।
ਕੱਲ ਮੁਲਾਜ਼ਮ ਸੀਆਈ ਵਾਲੇ ਫਿਰਦੇ ਸੀਗੇ ਯਾਰ।
ਆਲਟੋ ਗੱਡੀ ਦੀ।
ਯਾਰ ਸੁਣ, ਕਹਿਣ ਦਾ ਭਾਵ ਆ ਯਾਰ ਬਾਈ, ਮੈਂ ਇੱਕ ਮਿੰਟ ਯਾਰ, ਸਾਡਾ ਵੀ ਨਾ ਹੁਣ ਅਸੀਂ ਤੇਰੇ ਸਾਹਮਣੇ ਹੀ ਆ।
ਇਦੂੰ ਮਾੜੀ ਸਰਕਾਰ ਕੋਈ ਸਾਬਤ ਨਹੀਂ ਹੋਣੀ, ਕਿਸੇ ਵੀ ਤਰ੍ਹਾਂ ਦੀ ਇਦੂੰ ਮਾੜੀ ਸਰਕਾਰ ਸਾਬਤ ਨਹੀਂ ਹੋਣੀ। ਕਿਤੇ ਵੀ ਜਾਣਾ ਮੈਂ ਰੋਜ਼ ਮੁਲਾਜ਼ਮ ਕਿਤੇ ਕਿਸੇ ਧਰਨੇ ਤੇ ਮੁਜ਼ਾਹਰੇ ਦਾ ਮਤਲਬ ਜਾ ਨਹੀਂ ਸਕਦੇ, ਇਹ ਤਾਂ ਹਰ ਪਾਸੇ ਪੰਜਾਬ ਦੀਆਂ ਆਵਾਜ਼ਾਂ ਆਪਾਂ ਬੰਦ ਕਰਨ ਦੇ ਤੁਲੇ ਹੋਏ ਯਾਰ। ਇਹ ਕੋਈ ਗੱਲਾਂ ਥੋੜ੍ਹਾ ਨੇਗੀਆਂ। ਕਿਤੇ ਵੀ ਜਾਣਾ, ਕੱਲ ਮੈਂ ਪਰਸੋਂ ਦੀ ਪੁਲਿਸ ਪਿੱਛੇ ਲੱਗੀ ਫਿਰਦੀ ਹੈ, ਪਰਸੋਂ ਦੇ ਪਿੱਛੇ ਆ ਬੈਠੇ ਨੇ ਮੁਲਾਜ਼ਮ ਆਏ ਨਹੀਂ, ਆਏ ਨਹੀਂ ਹੈਗਾ ਬਾਈ, ਆ ਦਿਖਾ ਮਾੜਾ ਜਿਹਾ ਬੈਠੇ, ਆ ਦਿਖਾ, ਲੈ ਕੇ ਆ ਇੱਧਰ। ਕੋਈ ਗੱਲ ਨਹੀਂ, ਇਹ ਤਾਂ ਇਹ ਆਪਦੀ ਡਿਊਟੀ ਕਰਨ ਆਏ ਨੇ, ਮੈਂ ਇਹਨਾਂ ਨੂੰ ਮਾੜਾ ਥੋੜ੍ਹਾ ਕਹਿਣਾ, ਇਹ ਦਿਖਾ ਇੱਧਰ, ਇਹ ਆਪਦੀ ਡਿਊਟੀ ਕਰਨ ਆਏ ਨੇ, ਲਿਆ। ਨਹੀਂ ਨਹੀਂ, ਲਿਆ ਬੈਠੇ ਆ ਮੁਲਾਜ਼ਮ। ਇਹ ਗੱਲ ਥੋੜ੍ਹਾ ਯਾਰ ਵੀ ਕਿਤੇ ਵੀ ਜਾਂਦੇ ਆ, ਤੇਰੇ ਤੋਂ ਮਾੜਾ ਮੁੱਖ ਮੰਤਰੀ ਕਦੇ ਸਾਬਤ ਨਹੀਂ ਹੋਣਾ ਕਿਸੇ ਵੀ। ਭਗਵੰਤ ਮਾਨ ਸਾਹਿਬ, ਜਿੰਨਾ ਤੂੰ ਸਾਨੂੰ ਹਰ ਪਾਸਿਓਂ ਤੂੰ ਸਾਨੂੰ ਬੰਦ ਕਰਨ ਤੇ ਤੁਲਿਆ ਹੋਇਆ, ਇਹ ਕੋਈ ਗੱਲਾਂ ਥੋੜ੍ਹਾ ਨੇ ਗੀਆਂ।
ਬਹਿ ਜਾ ਬਾਈ, ਬਹਿ ਜਾ।
ਬਾਈ ਬਹਿ ਕਿਉਂ ਯਾਰ, ਪਤਾ ਹੀ ਗੱਲ ਆ, ਇਹ ਗੱਲ ਚੰਗੀ ਨਹੀਂ ਹੈਗੀ ਯਾਰ। ਨਹੀਂ ਬਾਈ, ਤੁਸੀਂ ਤੁਹਾਡੀ ਡਿਊਟੀ ਆ, ਮੈਂ ਤੈਨੂੰ ਨਹੀਂ ਕੁਝ ਵੀ ਕਹਿੰਦਾ। ਦੇਖ, ਤੁਸੀਂ ਮੇਰੇ ਆਪਣੇ ਮੂੰਹ ਮੱਥੇ ਲੱਗਣ ਵਾਲੇ ਮੁਲਾਜ਼ਮ ਹੋ, ਮੈਂ ਤੁਹਾਡੇ ਨਾਲ ਥੋੜ੍ਹਾ ਮੇਰੇ ਗਿਲਾ ਸ਼ਿਕਵਾ। ਤੁਸੀਂ ਤਾਂ ਇੱਕ ਮੈਨੂੰ ਇਸ ਚੀਜ਼ ਦਾ ਚੰਗੀ ਤਰ੍ਹਾਂ ਪਤਾ ਬਾਈ, ਤੁਸੀਂ ਤਾਂ ਇੱਕ ਡਿਊਟੀ ਦੇ ਬੰਧੇ ਹੋਏ ਬੰਦੇ ਹੋ। ਪਰ ਮੈਂ ਗੱਲ ਤੂੰ ਸੁਣ, ਮੈਂ ਪੁਲਿਸ ਲਈ ਆਪਾਂ ਹਰ ਇੱਕ ਲਈ ਆਪਾਂ ਆਪਣੀ ਇੱਕ ਆਵਾਜ਼ ਬੁਲੰਦ ਕਰਦੇ ਹਾਂ, ਠੀਕ ਹੈ ਨਾ ਗੱਲ? ਇਹ ਮੈਂ ਤੁਹਾਨੂੰ ਤੈਨੂੰ ਨਹੀਂ, ਮੈਂ ਤੁਹਾਡੇ ਨਾਲ ਕੋਈ ਗਿਲਾ ਸ਼ਿਕਵਾ ਨਹੀਂ, ਤੁਸੀਂ ਮੁਲਾਜ਼ਮ ਹੋ ਯਾਰ, ਮੈਂ ਕਦੋਂ ਕਹਿਣਾ, ਮੈਂ ਤਾਂ ਐਸਐਸਪੀ ਸਾਹਿਬ ਨੂੰ ਵੀ ਨਹੀਂ ਮਾੜਾ ਕਹਿੰਦਾ, ਪਰ ਉੱਤੋਂ ਜਿਹੜਾ ਆਰਡਰ ਦੇ ਰਹੇ ਨੇ, ਮੈਂ ਤਾਂ ਉਹਨਾਂ ਨੂੰ ਮਾੜਾ ਕਹਿ ਰਿਹਾ, ਜਿਹੜੇ ਉੱਤੋਂ ਬੈਠੇ ਆਰਡਰ ਦੇਈ ਜਾਂਦੇ ਨੇ। ਮੈਂ ਤਾਂ ਬਰਨਾਲਾ ਪ੍ਰਸ਼ਾਸਨ ਨੂੰ ਥੋੜ੍ਹਾ ਮੈਂ ਮਾੜਾ ਕਹਿਣਾ, ਤੁਹਾਨੂੰ ਮੈਂ ਕਿਤੇ ਮਾੜਾ ਕਹਿਣਾ ਤਾਂ ਗਲਤ ਹੈ ਨਾ ਸਰਕਾਰ ਦੀ ਹੈ। ਕਿਤੇ ਵੀ ਜਾਣਾ, ਪਹਿਲਾਂ ਹਰ ਇੱਕ ਥਾਂ ਤੇ ਬਾਈ, ਕਿੱਥੇ ਵੀ ਜਾਣਾ, ਤੂੰ ਫਰਜ਼ ਕਰ ਪਰਸੋਂ ਮੈਂ ਉੱਥੇ ਵਗ ਗਿਆ, ਸੁਨਾਮ ਵਗ ਗਿਆ, ਉੱਥੇ ਮੁਲਾਜ਼ਮ ਤੁਰੇ ਫਿਰ ਰਹੇ ਯਾਰ ਪਿੱਛੇ, ਕੋਈ ਗੱਲਾਂ ਥੋੜ੍ਹਾ ਨੇ।
ਚੱਲ ਬਹਿ ਜਾ ਬਾਈ, ਬਹਿ ਜਾ, ਬਹਿ ਜਾ।